ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਸਨੈਚਿੰਗ, ਉਸ ਦੇ ਤਹਿਤ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ 29/12 ਨੂੰ, ਜਿਸ ਦੇ ਵਿੱਚ ਇੱਕ ਡੇਅਰੀ ਹੈਗੀ ਆ ਥਾਣਾ ਬਸਤੀ ਬਾਬਾ ਖੇਲ ਦੇ ਏਰੀਆ ਦੇ ਵਿੱਚ, ਉੱਥੇ ਇੱਕ ਵਿਅਕਤੀ ਕੋਲੋਂ ਸਨੈਚਿੰਗ ਹੋਈ ਸੀਗੀ, ਜਿਸ ਦੇ ਵਿੱਚ ਅਸੀਂ ਤੁਰੰਤ ਉਹ ਇਨਪੁਟ ਨੂੰ ਡਿਵੈਲਪ ਕਰਦੇ ਹੋਏ ਜਿਹੜਾ ਦੋਸ਼ੀ ਹੈਗਾ ਉਸ ਨੂੰ ਅਰੈਸਟ ਕਰ ਲਿਆ ਸੀਗਾ, ਜਿਹਦੇ ਕੋਲੋਂ ਇੱਕ ਦਾਤਰ ਜੋ ਉਹਨੇ ਇੰਸੀਡੈਂਟ 'ਚ ਵਰਤਿਆ ਸੀਗਾ, ਪਲੱਸ ਇੱਕ ਮੋਬਾਈਲ ਫੋਨ ਜਿਹੜਾ ਸਨੈਚ ਕੀਤਾ ਉਹ ਰਿਕਵਰ ਕਰ ਲਿਆ। ਜਿਹੜਾ ਅਰੈਸਟਡ ਦੋਸ਼ੀ ਹੈ ਉਹਦਾ ਨਾਮ ਹੈਗਾ ਸਮੋਨ ਉਰਫ ਡੀਸੀ ਪੁੱਤਰ ਯੂਨਸ ਮਸੀਹ, ਵਾਸੀ ਪਿੰਡ ਗਾਖਲਾ ਕਲੋਨੀ, ਇਹ ਆਪਣਾ ਲਾਂਬੜੇ ਦੇ ਵਿੱਚ ਪੈ ਜਾਂਦਾ ਇਹ। ਤੇ ਜਿਹੜੇ ਬਾਕੀ ਦੋ ਦੋਸ਼ੀ ਸੀਗੇ ਉਹਨਾਂ ਨੂੰ ਹਜੇ ਅਸੀਂ ਗ੍ਰਿਫਤਾਰ ਕਰਨਾ ਹੈਗਾ। ਤੋ ਜੋ ਇਹ ਦੋਸ਼ੀ ਅਸੀਂ ਗ੍ਰਿਫਤਾਰ ਕੀਤਾ, ਇਸ ਤੇ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਹੈਗੇ ਆ ਸਨੈਚਿੰਗ ਦੇ, ਚੋਰੀ ਦੇ, ਉਹ ਦਰਜ ਹੈਗੇ।